ਸਤਿ ਸ਼੍ਰੀ ਅਕਾਲ ਦੋਸਤੋ, Azz News24 channel ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਦੋਸਤੋ, ਅੱਜ ਤੋਂ ਕਈ ਦਿਨ ਪਹਿਲਾਂ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਖੈਰੇ ਕੇ ਉਤਾੜ ਦਾ ਇੱਕ ਨੌਜਵਾਨ ਤਾਰਾਂ ਤੋਂ ਪਾਰ ਹਰ ਰੋਜ਼ ਦੀ ਤਰ੍ਹਾਂ ਉਸ ਦਿਨ ਵੀ ਜਿਹੜਾ ਖੇਤੀ ਕਰਨ ਦੇ ਲਈ ਗਿਆ ਹੋਇਆ ਸੀ, ਪਰ ਉਸ ਦਿਨ ਜਿਹੜਾ ਉਹ ਨੌਜਵਾਨ ਜਿਸ ਦਾ ਨਾਮ ਅੰਮ੍ਰਿਤਪਾਲ ਹੈ, ਘਰ ਵਾਪਸ ਨਹੀਂ ਪਰਤਿਆ। ਜਦ ਪਰਿਵਾਰ ਦੇ ਵੱਲੋਂ ਭਾਲ ਸ਼ੁਰੂ ਕੀਤੀ ਗਈ ਤਾਂ ਪਤਾ ਲੱਗਿਆ ਕਿ ਜਿਹੜਾ ਉਹ ਨੌਜਵਾਨ ਪਾਕਿਸਤਾਨ ਦੇ ਵਿੱਚ ਚਲਾ ਗਿਆ, ਤਾਂ ਜਿੱਥੇ ਉਹ ਪਾਕਿਸਤਾਨ ਦੀ ਆਰਮੀ ਦੇ ਗ੍ਰਿਫਤ ਦੇ ਵਿੱਚ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਵੱਲੋਂ ਕਈ ਖਬਰਾਂ ਵੀ ਲਗਵਾਈਆਂ ਗਈਆਂ ਵੱਖ-ਵੱਖ ਚੈਨਲਾਂ ਤੇ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਕਿ ਉਹਨਾਂ ਦੇ ਬੇਟੇ ਅੰਮ੍ਰਿਤਪਾਲ ਦੀ ਜਲਦ ਤੋਂ ਜਲਦ ਘਰ ਵਾਪਸੀ ਕਰਵਾਈ ਜਾਵੇ। ਤਾਂ ਉਸ ਤੋਂ ਬਾਅਦ ਦੇ ਵਿੱਚ ਦੱਸ ਦਈਏ ਕਿ ਜਿਹੜਾ ਪਾਕਿਸਤਾਨ ਦੀ ਇੱਕ ਅਦਾਲਤ ਦੇ ਵਿੱਚ ਉਸ ਨੌਜਵਾਨ ਦੇ ਖਿਲਾਫ ਕੇਸ ਦਰਜ ਹੋ ਗਿਆ, ਤਾਂ ਜਿਸ ਦੇ ਦੌਰਾਨ ਪਰਿਵਾਰ ਦੇ ਵੱਲੋਂ ਇੱਕ ਪਾਕਿਸਤਾਨ ਦੇ ਵਕੀਲ ਨੂੰ ਕੇਸ ਝਗੜਨ ਦੇ ਲਈ ਹਾਇਰ ਕੀਤਾ ਗਿਆ, ਤਾਂ ਜਿਸ ਦੇ ਦੌਰਾਨ ਅਦਾਲਤ ਦੇ ਵੱਲੋਂ ਹੁਣ ਅੰਮ੍ਰਿਤਪਾਲ ਨੂੰ 1 ਮਹੀਨੇ ਦੀ ਸਜ਼ਾ ਤੇ 1 ਲੱਖ ਰੁਪਈਏ ਦਾ ਜਿਹੜਾ ਜੁਰਮਾਨਾ ਉਹ ਲਗਾਇਆ ਗਿਆ। ਤਾਂ ਪਰ ਦੱਸ ਦਈਏ, 1 ਲੱਖ ਰੁਪਈਆ ਜੁਰਮਾਨਾ ਨਾ ਭਰਨ ਦੀ ਬਜਾਏ ਜਿਹੜਾ ਅਦਾਲਤ ਦੇ ਵੱਲੋਂ ਅੰਮ੍ਰਿਤਪਾਲ ਜਿਹੜਾ ਨੌਜਵਾਨ ਪਾਕਿਸਤਾਨ ਚਲਾ ਗਿਆ, ਜਿਸ ਨੂੰ ਸਜ਼ਾ ਸੁਣਾਈ ਗਈ ਹੈ, ਤਾਂ ਉਹ ਜਿਹੜਾ ਜੁਰਮਾਨਾ ਨਾ ਭਰਨ ਦੀ ਬਜਾਏ ਅਦਾਲਤ ਦੇ ਵੱਲੋਂ 15 ਦਿਨਾਂ ਦੀ ਸਜ਼ਾ ਉਸ ਨੂੰ ਹੋਰ ਸੁਣਾਈ ਹੈ, ਯਾਨੀ ਕਿ 15 ਦਿਨਾਂ ਦੀ ਸਜ਼ਾ ਹੋਰ ਵਧਾ ਦਿੱਤੀ ਗਈ ਹੈ। ਤਾਂ ਹੁਣ ਜਿਹੜਾ ਪਰਿਵਾਰ ਦੇ ਵੱਲੋਂ ਫਿਰ ਜਿਹੜਾ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਬੇਟਾ ਜਲਦ ਤੋਂ ਜਲਦ ਘਰ ਵਾਪਸ ਭੇਜਿਆ ਜਾਵੇ। ਪਰ ਦੂਜੇ ਪਾਸੇ ਦੱਸ ਦਈਏ, ਉਸ ਬੇਟੇ ਦੇ ਵੱਲੋਂ ਜਿਸ ਦਾ ਨਾਮ ਅੰਮ੍ਰਿਤਪਾਲ ਹੈ ਤੇ ਜਿਹੜਾ ਪਾਕਿਸਤਾਨ ਦੀ ਜੇ/ਲ੍ਹ ਦੇ ਵਿੱਚ ਇਸ ਵਕਤ ਰਹਿ ਰਿਹਾ, ਉਸ ਦੇ ਵੱਲੋਂ ਇੱਕ ਵੀਡੀਓ ਬਣਾ ਕੇ ਪਰਿਵਾਰ ਨੂੰ ਜਿਹੜੀ ਭੇਜੀ ਗਈ ਹੈ, ਜਿਸ ਦੇ ਵਿੱਚ ਉਹਨੇ ਕੀ ਕਿਹਾ ਉਹ ਵੀ ਤੁਹਾਨੂੰ ਵੀਡੀਓ ਦੇ ਰਾਹੀਂ ਸੁਣਾਉਣੇ ਆ ਤੇ ਪਰਿਵਾਰ ਦੀ ਕੀ ਮੰਗ ਹੈ ਉਹ ਵੀ ਜਿਹੜਾ ਤੁਹਾਨੂੰ ਸੁਣਾਉਣੇ ਆ।
ਰਮਨ, ਮੈਂ ਠੀਕ ਠਾਕ ਹਾਂ। ਉਂਝ ਮੈਨੂੰ ਜੇ/ਲ੍ਹ 'ਚ ਰੱਖਿਆ ਹੈ ਤੇ ਉਂਝ ਮੈਂ ਠੀਕ ਠਾਕ ਹਾਂ ਤੇ ਉਂਝ ਪੁਲਿਸ ਤੋਂ ਪਰਚਾ ਕਟਾ ਕੇ ਤੇ ਬਾਰਡਰ ਕ੍ਰਾਸਿੰਗ ਦਾ ਕਰਕੇ ਵਕੀਲ ਕਰਿਆ ਜੇ, ਠੀਕ ਹੈ। ਉਂਝ ਮੈਂ ਠੀਕ ਠਾਕ ਹਾਂ ਬਿਲਕੁਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ, ਪਿੰਡ ਖੈਰੇ ਕੀ ਉਤਾੜ ਤੋਂ। ਜੋ ਮੇਰਾ ਬੇਟਾ ਸਰਹੱਦ ਪਾਰ ਖੇਤੀ ਕਰਨ ਵਾਸਤੇ ਜਾਂਦਾ ਹੈ ਤਾਰਬੰਦੀ ਤੋਂ ਅੰਦਰ, ਉਹ 21 ਜੂਨ ਨੂੰ ਗਿਆ ਸੀ, ਲੇਕਿਨ ਘਰ ਨਹੀਂ ਵਾਪਸ ਪਹੁੰਚਿਆ। ਪ੍ਰਸ਼ਾਸਨ ਕੋਲ ਅੱਗੇ ਵੀ ਬਹੁਤ ਆਵਾਜ਼ ਉਠਾਈ, ਮੰਤਰੀਆਂ ਸੰਤਰੀਆਂ ਕੋਲ, ਸਾਹਿਬਾਨਾਂ ਕੋਲ ਵੀ ਜਾਂਦੇ ਰਹੇ ਹਾਂ, ਜਿਹਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਜੀ, ਜਿਨ੍ਹਾਂ ਨੇ ਸਾਡਾ ਬਾਂਹ ਫੜਿਆ ਹੈ, ਸ਼ੇਰ ਸਿੰਘ ਘੁਬਾਇਆ ਜੀ। ਤਾਂ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਆ ਕਿ ਮੇਰੇ ਬੇਟੇ ਨੂੰ ਲਗਭਗ ਡੇਢ ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ ਜੋ ਪਾਕਿਸਤਾਨ ਵਿੱਚ ਪਹੁੰਚੇ ਹਨ। 28 ਜੁਲਾਈ ਨੂੰ ਸਾਨੂੰ ਪਤਾ ਚੱਲਿਆ ਹੈ ਕਿ ਜੋ ਸਾਡਾ ਬੇਟਾ ਪਾਕਿਸਤਾਨ ਵਿੱਚ ਪਹੁੰਚਿਆ ਸੀ, ਉਸ ਦੇ ਉੱਤੇ ਮੁਕੱਦਮਾ ਦਾਇਰ ਕੀਤਾ ਗਿਆ ਹੈ। ਜੋ ਮੁਕੱਦਮੇ ਦੀਆਂ ਕਾਪੀਆਂ ਹਨ, ਉਹ ਅਸੀਂ ਇੱਕ ਵਕੀਲ ਸੁਹੇਲ ਸਾਹਿਬ ਨੂੰ ਪਾਕਿਸਤਾਨ ਦੇ ਵਿੱਚ ਕੀਤਾ ਹੈ। ਉਹ ਸੁਹੇਲ ਸਾਹਿਬ ਨੇ ਸਾਨੂੰ ਚੂਨੀਆਂ ਕੋਰਟ ਦੇ ਵਿੱਚੋਂ ਕਾਪੀਆਂ ਲੈ ਕੇ ਅੰਮ੍ਰਿਤਪਾਲ ਦੇ ਕੇਸ ਦੀਆਂ ਸਾਨੂੰ ਭੇਜੀਆਂ ਹਨ। ਉਹ ਮੈਂ ਆਪ ਜੀ ਨੂੰ ਸ਼ੇਅਰ ਕਰਨਾ ਚਾਹਾਂਗਾ।
ਇਹ ਕਾਪੀਆਂ ਉਹਨਾਂ ਨੇ ਭੇਜੀਆਂ ਨੇ, ਜਿਸ ਕਾਪੀਆਂ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੋ ਸਾਡਾ ਬੇਟਾ ਉੱਥੇ ਪਹੁੰਚਿਆ ਹੈ ਤਾਂ ਉਸ ਨੂੰ 30 ਦਿਨ ਦੀ ਸਜ਼ਾ ਅਤੇ 1 ਲੱਖ ਰੁਪਇਆ ਜੁਰਮਾਨਾ ਕੀਤਾ ਗਿਆ ਹੈ। ਉਹ ਲੱਖ ਰੁਪਇਆ ਜੁਰਮਾਨਾ ਤਦ ਭਰੀ ਸਕਦਾ ਹੈ ਜਦੋਂ ਆਪਣੇ ਵਿਦੇਸ਼ ਮੰਤਰੀ ਪਾਕਿਸਤਾਨ ਦੇ ਵਿੱਚ ਲੈਟਰ ਭੇਜਣਗੇ ਕਿ ਸਾਡਾ ਅੰਮ੍ਰਿਤਪਾਲ ਨੂੰ ਡਿਪੋਰਟ ਕੀਤਾ ਜਾਵੇ। ਮੇਰੀ ਪ੍ਰਸ਼ਾਸਨ ਅੱਗੇ, ਗਵਰਨਰ ਸਾਹਿਬ ਅੱਗੇ, ਭਗਵੰਤ ਮਾਨ ਜੀ ਹੋਰਾਂ ਅੱਗੇ, ਖਾਸ ਕਰਕੇ ਸੈਂਟਰ ਸਰਕਾਰ ਅੱਗੇ, ਮੋਦੀ ਸਾਹਿਬ ਅੱਗੇ, ਅਮਿਤ ਸ਼ਾਹ ਜੀ ਅੱਗੇ ਬੇਨਤੀ ਹੈ ਕਿ ਸਾਡਾ ਘਰ ਬੇਟਾ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਜੋ ਅਸੀਂ ਇਹ ਜੁਰਮਾਨਾ ਨਹੀਂ ਭਰ ਸਕਦੇ ਤਾਂ ਇਸ ਦੀ ਵੀ ਸਾਡੀ ਹੈਲਪ ਕਰਵਾਈ ਜਾਵੇ, ਤਾਂ ਸਾਡਾ ਵੱਧ ਤੋਂ ਵੱਧ ਘਰ ਲਿਆਉਣ ਵਾਸਤੇ, ਬੇਟੇ ਨੂੰ ਡਿਪੋਰਟ ਕਰਵਾਉਣ ਵਾਸਤੇ ਸਾਡਾ ਸਾਥ ਦਿੱਤਾ ਜਾਵੇ, ਪ੍ਰਸ਼ਾਸਨ ਵੀ ਸਾਥ ਦੇਵੇ, ਸਾਰੇ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।